ਪੁੱਤ, ਆਪਾਂ ਵੀ ਕੋਈ ਗੱਡੀ ਗੁੱਡੀ ਲੈ ਆਈਏ ਹੁਣ ਨਾ ਕੋਈ ਉੱਚੀ ਜਿਹੀ ਵੇਖ ਕੇ। ਠੰਡ 'ਚ ਬਹੁਤ ਮੁਸ਼ਕਲ ਆ ਮੋਟਰਸਾਈਕਲ ਤੇ ਜਾਣਾ ਤੇ ਠੰਡ ਬਹੁਤ ਆ।
ਗੱਡੀ ਮਾਤਾ ਕੀ ਕਰਾਉਣੀ ਹੈ? ਬੁਲਟ ਖੜਾ, ਮੋਟਰਸਾਈਕਲ ਖੜਾ, ਸਰੀ ਜਾਂਦਾ, ਕੀ ਕਰਾਉਣਾ ਗੱਡੀ ਤੋਂ?
ਤੇ ਗੱਡੀ ਤਾਂ ਲੈਣੀ ਪੈਣੀ ਹੈ ਕੋਈ।
ਛੱਡ ਪਰੇ, ਹੁਣ ਸਾਲ ਹੋਰ ਰਹਿ ਗਿਆ, ਸਾਲ ਖੰਡ ਨੂੰ ਵਿਆਹ ਕਰਾਵਾਂਗੇ। ਕੁੜੀ ਵਾਲਿਆਂ ਨੇ ਪੁੱਛ ਲੈਣਾ ਵੀ ਤੁਸੀਂ ਗੱਡੀ ਲੈਣੀ ਹੈ ਕਿ ਪੈਸੇ ਲੈਣੇ ਆ। ਉਦੋਂ ਆਪਾਂ ਕਹਿ ਦਾਂਗੇ ਵੀ ਗੱਡੀ ਲੈਣੀ ਹੈ, ਵੱਡੀ ਗੱਡੀ ਲੈ ਲਾਂਗੇ ਆਪਾਂ ਉਹਨਾਂ ਤੋਂ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਇਹ ਗੱਲ ਕਹਿੰਦਿਆਂ ਨੂੰ?
ਸ਼ਰਮ ਇਹ ਚ ਕਾਹਦੀ? ਸਾਰੀ ਦੁਨੀਆ ਲੈਂਦੀ ਹੈ, ਮੈਂ ਇਕੱਲਾ ਲੈਣਾ?
ਤੇ ਤੈਨੂੰ ਰੱਬ ਨੇ ਹੱਥ ਕਾਹਦੇ ਵਾਸਤੇ ਦਿੱਤੇ ਆ?
ਹੱਥ ਗੱਡੀ ਚਲਾਉਣ ਨੂੰ ਦਿੱਤੇ ਆ।
ਤੂੰ ਆਦੀ ਤੇ ਜਦੋਂ ਕੁੜੀ ਵਾਲੇ ਉਹ ਵਿਚਾਰੇ ਆਪਾਂ ਨੂੰ ਪਾਲ ਪਲੋਸ ਕੇ ਇੰਨੀ ਵੱਡੀ ਧੀ ਕਰਕੇ ਦੇ ਦੇਣਗੇ, ਉਹ ਆਪਣੇ ਵਾਸਤੇ ਕਮਾਈ ਜਾਂਦੇ ਆ ਪੈਸਾ।
ਤੇ ਆਹ ਜਿਹੜਾ ਪਾਲਿਆ ਇਹ ਐਵੇਂ ਬੈਠਾ?
ਐਵੇਂ ਬੈਠਾ ਤੇ ਆਪਦੇ ਘਰੋਂ ਕਮਾਈ ਕਰੋ, ਆਪਣੇ ਹੱਥ ਦਿੱਤੇ ਰੱਬ ਨੇ, ਆਪ ਕਮਾਈ ਕਰੋ ਤੇ ਆਪਦੀਆਂ ਗੱਡੀਆਂ ਲੈ ਕੇ ਆਓ। ਉਹਨਾਂ ਦੇ ਆਸ ਉਮੀਦ ਨਾ ਲਾ, ਉਹਨਾਂ ਨੇ ਬੱਚਾ ਦਿੱਤਾ ਆਪਾਂ ਨੂੰ।
ਤੇ ਜਿਹੜੇ ਜਿਹੜੇ ਆਪਾਂ ਕਿਸੇ ਮੰਨ ਕੇ ਚੱਲ ਆਪਣੇ ਕੁੜੀ ਹੁੰਦੀ ਤੇ ਆਪਾਂ ਦੇ ਕੇ ਨਾ ਤੋਰਦੇ?
ਨਾ ਨਾ ਕੁੜੀ ਮੰਗਦਾ ਤੇ ਵਿਆਹੁਣੀ ਆ ਤੇ ਨਾ ਲੈਣੀ ਆ।
ਹਾਂ, ਇਹ ਤਾਂ ਗੱਲ ਮਾਤਾ ਤੇਰੀ ਸਹੀ ਹੈ ਵੀ ਜਿਹੜੇ ਲੋਕ ਕਹਿ ਦਿੰਦੇ ਆ ਨਾ ਵੀ ਕੁੜੀ ਵਾਲਿਆਂ ਤੋਂ ਗੱਡੀ ਲੈ ਲਓ ਜਾਂ ਪੈਸੇ ਲੈ ਲਓ ਜਾਂ ਦਾਜ ਲੈ ਲਓ, ਉਹਨਾਂ ਦਾ ਮੈਂ ਕੋਈ ਬੰਦਾ ਨਹੀਂ ਸਮਝਦਾ ਉਹਨਾਂ ਨੂੰ, ਉਹ ਬੰਦੇ ਨਹੀਂ। ਮੈਂ ਆਪਦੇ ਤੇ ਗੱਲ ਲੈ ਕੇ ਕਹਿੰਦਾ ਵੀ ਜਿਵੇਂ ਆਪਣਾ ਸਿੱਧੂ ਬਰਾੜ ਆ ਨਾ, ਤੇ ਜੇ ਗੱਡੀ ਲੈ ਲਈਏ ਮੰਨ ਕੇ ਚਲੋ ਕੁੜੀ ਵਾਲਿਆਂ ਤੋਂ, ਤੇ ਫਿਰ ਲਿਖਾ ਦੇਣਗੇ ਪਿੱਛੇ ਸਿੱਧੂ ਸਾਹਿਬ, ਤੇ ਫਿਰ ਪਿੱਛੇ ਐਂ ਵੀ ਲਿਖਾ ਦਿਆ ਕਰੋ ਵੀ ਕੁੜੀ ਵਾਲਿਆਂ ਨੇ ਦਿੱਤੀ ਆ, ਅਸੀਂ ਦਹੇਜੂ ਆ, ਅਸੀਂ ਮੰਗਤੇ ਆ। ਤੇ ਇਹ ਵੀਡੀਓ ਸਿਰਫ ਤੁਹਾਨੂੰ ਕੀ ਕਹਿੰਦੇ ਆ ਵੀ ਇੱਕ ਜਾਣਕਾਰੀ ਵਾਸਤੇ ਬਣਾਈ ਹੈ, ਤੁਹਾਨੂੰ ਥੋੜ੍ਹਾ ਜਿਹਾ ਵੀ ਬੇਸ਼ਰਮੀ ਵੀ ਦੇ ਦਈਏ। ਤੇ ਜਿਹੜੇ ਮਤਲਬ ਕਿ ਮੰਨ ਕੇ ਚੱਲੋ ਕਿਸੇ ਨੇ ਯਾਰ ਜਿਹਨੇ ਕੁੜੀ ਵਿਆਹਤੀ, ਉਹ ਤੁਹਾਨੂੰ ਤਾਂ ਨਹੀਂ ਨਾ ਪਤਾ ਗੱਡੀ ਕਿਵੇਂ ਦਿੱਤੀ ਅਗਲੇ ਨੇ, ਅਗਲੇ ਨੇ ਕਿਵੇਂ ਖਰਚਾ ਕੀਤਾ। ਕੋਈ ਆਪਦੀ ਪੈਲੀ ਵੇਚਦਾ, ਕੋਈ ਹੋਰ ਕੋਈ ਡੰਗਰ ਪਸ਼ੂ ਵੇਚ ਕੇ ਕੁੜੀ ਵਾਲਿਆਂ ਨੂੰ ਕੋਈ ਸਮਾਨ ਪੱਤਾ ਦਿੰਦਾ। ਤੇ ਜੇ ਫਿਰ ਜਿਹੜਾ ਕੁੜੀ ਦਾ ਭਰਾ ਹੋਊਗਾ ਉਹਨੂੰ ਤਾਂ ਫਿਰ ਤੁਸੀਂ ਪਛਾਣ ਕਰਤਾ ਨਾ, ਤੁਸੀਂ ਆਪਦਾ ਤਾਂ ਘਰ ਭਰ ਲਿਆ ਸਮਾਨ ਨਾਲ, ਜਿਹੜਾ ਕੁੜੀ ਵਾਲਿਆਂ ਦਾ ਘਰ ਹੋਇਆ ਉਹ ਉਹਨਾਂ ਦਾ ਤਾਂ ਕੁਛ ਕੋਈ ਪੈਲੀ ਡੰਗਰ ਵਿਕਿਆ ਨਾ। ਇੰਨਾ ਕੁ ਤਾਂ ਮਾੜਾ ਜਿਹਾ ਅਕਲ ਨੂੰ ਹੱਥ ਮਾਰਿਆ ਕਰੋ। ਵਾਧਾ ਘਾਟਾ ਮਾਫ ਕਰਿਓ।